HoshiarpurNews ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ PreetGrewal। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਕਿ ਜੋ ਸਾਡੇ ਕਿਸਾਨ ਆਗੂ ਨੇ, ਉਹ ਇੱਕ ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਉੱਪਰ ਧਰਨਾ ਲਗਾ ਕੇ ਬੈਠੇ ਹੋਏ ਸੀਗੇ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਕੱਲ ਰਾਤ ਉਹਨਾਂ ਨਾਲ ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਧੋਖਾ ਕੀਤਾ ਜਾਂਦਾ। ਮੈਂ ਧੋਖਾ ਹੀ ਕਹਿ ਸਕਦਾ ਇਸ ਟਾਈਮ ਤੇ। ਕੀ ਇਹ ਪੂਰਾ ਮਾਮਲਾ, ਅਸੀਂ ਇਸੇ ਵਿਸ਼ੇ ਉੱਪਰ ਗੱਲਬਾਤ ਕਰਦੇ ਨੇ। ਸੋ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਸਾਥੀ chetan kashyap ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ।
ਚੇਤਨ ਜੀ, ਕੱਲ ਰਾਤ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਜਾਂਦਾ। ਕੀ ਇਹ ਪੂਰਾ ਮਾਮਲਾ, ਸਾਨੂੰ ਥੋੜਾ ਵਿਸਤਾਰ ਨਾਲ ਦੱਸਿਓ ਜੀ, ਸਾਰੀ ਕੀ ਕਹਾਣੀ ਹੈ ਇਹ?
ਜੀ ਪ੍ਰੀਤ ਜੀ, ਆਮ ਤੌਰ ਤੇ ਸਾਰੇ ਸਾਡੇ ਦਰਸ਼ਕ ਜਾਣਦੇ ਨੇ, ਪੰਜਾਬ ਭਰ ਦੇ ਲੋਕ ਜਾਣਦੇ ਨੇ ਕਿ ਪਿਛਲੇ ਤਕਰੀਬਨ 1.25 ਸਾਲ ਤੋਂ ਜਿਹੜਾ ਇਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ, ਇਹਨਾਂ ਦੋ ਬਾਰਡਰਾਂ ਤੇ ਜਿਹੜਾ ਪੰਜਾਬ ਦੇ ਕਿਸਾਨਾਂ ਵੱਲੋਂ ਮੋਰਚਾ ਲਾਇਆ ਹੋਇਆ ਸੀ ਕੇਂਦਰ ਸਰਕਾਰ ਵੱਲੋਂ, ਕਿਉਂਕਿ ਜਦੋਂ ਇਸ ਤੋਂ ਪਹਿਲਾਂ ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਲੱਗਦਾ ਤਾਂ ਉਸ ਵਕਤ ਇਹ ਪ੍ਰਧਾਨ ਮੰਤਰੀ narendra modi ਨੇ ਕਿਹਾ ਸੀ ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਨੇ ਉਹ ਮੰਨ ਲਈਆਂ ਗਈਆਂ ਨੇ। ਤਾਂ ਉਸ ਵਕਤ ਕਿਸਾਨ ਆ ਜਿਹੜੇ ਉਹਨਾਂ ਤੇ ਭਰੋਸਾ ਕਰਕੇ ਉੱਥੋਂ ਉੱਠ ਜਾਂਦੇ ਤਾਂ ਵਾਪਸ ਆਪਣੇ ਘਰਾਂ ਨੂੰ ਜਿਹੜੇ ਉਹ ਪਰਤ ਆਉਂਦੇ ਨੇ। ਪਰੰਤੂ ਬਾਵਜੂਦ ਇਸ ਦੇ ਮੰਨਣ ਤੋਂ ਬਾਅਦ ਵੀ ਜਿਹੜੀਆਂ ਕੇਂਦਰ ਵੱਲੋਂ ਉਹਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੂੰ ਮੰਨਣ ਤੋਂ ਇਨਕਾਰੀ ਕੀਤਾ ਜਾ ਰਿਹਾ ਸੀ। ਮੰਨਣ ਦੇ ਬਾਵਜੂਦ ਮੈਂ ਕਹਿ ਰਿਹਾ ਜੀ, ਇਹ ਨਹੀਂ ਕਿ ਉਹ ਮਨਵਾਉਣ ਲਈ ਸੰਘਰਸ਼ ਕਰ ਰਹੇ ਸੀ, ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਲਈ ਜਿਹੜਾ ਉਹਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ। ਹਾਲਾਂਕਿ ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣਦਾ ਹੈ, ਦੁਨੀਆ ਭਰ ਦੇ ਲੋਕ ਜਾਣਦੇ ਨੇ ਕਿ ਦਿੱਲੀ ਦੀਆਂ ਬਰੂਹਾਂ ਤੇ ਬਹੁਤ ਲੰਮਾ ਸੰਘਰਸ਼ ਚੱਲਿਆ, ਤਕਰੀਬਨ 2 ਸਾਲ, 1.5 ਪੌਣੇ 2 ਸਾਲ ਦੇ ਕਰੀਬ ਲੰਮਾ ਸੰਘਰਸ਼ ਚੱਲਿਆ। ਤੇ ਹੁਣ ਵੀ ਕਿਸਾਨਾਂ ਵੱਲੋਂ ਜਿਹੜੀ ਦਿੱਲੀ ਕੂਚ ਕਰਨ ਦੀ ਤਿਆਰੀ ਕੀਤੀ ਗਈ ਸੀ ਤਾਂ ਕਿਸਾਨਾਂ ਨੂੰ ਜਿਹੜਾ ਉਹ ਰੋਕ ਲਿਆ ਗਿਆ ਸੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ। ਤੇ ਬੀਤੀ ਰਾਤ ਹੁਣ ਕੀ ਵਾਪਰਿਆ ਕਿ ਕਿਸਾਨਾਂ ਦੀ ਜਿਹੜੀ ਉਹ ਕੇਂਦਰੀ ਮੰਤਰੀ ਦੇ ਨਾਲ ਮੀਟਿੰਗ ਹੋਣੀ ਹੁੰਦੀ ਹੈ, ਉਸ ਵਿੱਚ ਪੰਜਾਬ ਦੇ ਬਹੁਤ ਸਾਰੇ ਕੈਬਨਿਟ ਮੰਤਰੀ ਹਰਦੀਪ ਸਿੰਘ ਖੁੱਡੀਆਂ ਜਾਂ ਉਹਨਾਂ ਦੇ ਨਾਲ ਲੱਗਦੇ ਜਿਹੜੇ ਹੋਰ ਬਹੁਤ ਸਾਰੇ ਕੈਬਨਿਟ ਮੰਤਰੀ ਨੇ ਜਿਹੜੇ ਪੰਜਾਬ ਦੇ, ਉਹ ਵੀ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਸ਼ਮੂਲੀਅਤ ਹੁੰਦੀ ਹੈ। ਤੇ ਜਦੋਂ ਉਹ ਮੀਟਿੰਗ ਕਰਨ ਤੋਂ ਬਾਅਦ ਕਿਸਾਨ ਆਗੂ ਵਾਪਸ ਆਪਣੇ ਧਰਨਿਆਂ ਵੱਲ ਨੂੰ ਵੱਧਦੇ ਨੇ ਜਿੱਥੇ ਮੋਰਚਾ ਲੱਗਿਆ ਹੁੰਦਾ, ਕੁਝ ਕਿਸਾਨ ਆਗੂ ਜਿਹੜੇ ਖਨੌਰੀ ਬਾਰਡਰ ਤੇ ਹੁੰਦੇ ਨੇ ਤੇ ਕਈ ਸ਼ੰਭੂ ਬਾਰਡਰ ਤੇ ਹੁੰਦੇ ਨੇ, ਤਾਂ ਉਹਨਾਂ ਨੂੰ ਰਾਹ ਵਿਚਕਾਰੋਂ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ। ਸਭ ਤੋਂ ਵੱਡਾ ਜੋ ਇਸ ਵਕਤ ਕਿਸਾਨੀ ਚਿਹਰਾ ਜਿਹੜਾ ਬਣਿਆ ਹੋਇਆ ਸੀ ਆਗੂ ਦੇ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ, ਜੋ ਕਿ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ, ਤੇ ਉਹਨਾਂ ਦੀ ਹਾਲਤ ਕਿਹੋ ਜਿਹੀ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਉਹ ਕੈਂਸਰ ਦੇ ਮਰੀਜ਼ ਨੇ। ਇੱਕ ਵਾਰ ਮੁੜ ਤੋਂ ਮੈਂ ਦੱਸ ਦੇਣਾ ਚਾਹੁੰਦਾ ਕਿ ਹੋ ਸਕਦਾ ਕਈਆਂ ਨੂੰ ਨਾ ਪਤਾ ਹੋਵੇ, ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਮਰੀਜ਼ ਨੇ, ਬਾਵਜੂਦ ਇਸ ਤੇ ਉਹਨਾਂ ਵੱਲੋਂ ਮਰਨ ਵਰਤ ਤੇ ਬੈਠਣਾ ਇੱਕ ਇਤਿਹਾਸਿਕ ਕਦਮ ਆਪਾਂ ਇਹਨੂੰ ਕਹਿ ਸਕਦੇ। ਜਦੋਂ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ ਤਾਂ ਤੁਰੰਤ ਉੱਥੇ ਪੁਲਿਸ ਵਿਭਾਗ ਦੇ ਜਿਹੜੇ ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਆ ਉਹ ਖਨੌਰੀ ਬਾਰਡਰ ਤੇ ਪਹੁੰਚ ਜਾਂਦੇ ਨੇ, ਸ਼ੰਭੂ ਬਾਰਡਰ ਤੇ ਪਹੁੰਚ ਜਾਂਦੇ ਨੇ ਤੇ ਤਕਰੀਬਨ 1.5-2 ਘੰਟਿਆਂ ਦੇ ਵਿੱਚ ਇਹ ਮੋਰਚਾ ਜਿਹੜਾ ਸਾਰਾ ਉੱਥੋਂ ਜਿਹੜਾ ਹੈ ਚੁਕਵਾ ਦਿੱਤਾ ਜਾਂਦਾ, ਕਿਉਂਕਿ ਵੱਡੇ ਦਾਰੋਮਦਾਰ ਦੇ ਨਾਲ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਉੱਥੇ ਪਹੁੰਚਦੇ ਨੇ। ਤਾਂ ਮੈਂ ਹੁਣ ਇੱਥੇ bhagwant mann ਦੀ ਕਾਰਗੁਜ਼ਾਰੀ ਨੂੰ, ਜਿਵੇਂ ਕਿ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਧੋਖਾ ਕੀਤਾ ਗਿਆ, ਬਿਲਕੁਲ ਅਸੀਂ ਕਹਾਂਗੇ ਕਿ ਮਾਸਟਰ ਦਾ ਮੁੰਡਾ ਜੋ ਆਪਣੇ ਆਪ ਨੂੰ ਦੱਸਦਾ ਕਿ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਕਿ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਆਮ ਘਰ ਦਾ ਮੁੰਡਾ ਇੱਥੇ ਤੱਕ ਪਹੁੰਚ ਸਕਦਾ ਹੈ, ਕਿ ਅਸੀਂ ਵੀ ਖੇਤੀ ਦੇ ਨਾਲ ਜੁੜੇ ਹੋਏ ਹਾਂ। ਤਾਂ ਉਹ ਮਾਸਟਰ ਦੇ ਮੁੰਡੇ ਨੇ ਇਕੱਲੇ ਕਿਸਾਨਾਂ ਨਾਲ ਨਹੀਂ, ਪੰਜਾਬ ਭਰ ਦੇ ਲੋਕਾਂ ਦੇ ਨਾਲ ਇਹ ਧਰੋਹ ਕਮਾਇਆ। ਠੀਕ ਹੈ, ਇੱਥੇ ਮੈਂ ਇਹ ਨਹੀਂ ਕਹਿ ਰਿਹਾ ਕਿ ਜਿਹੜਾ ਮੋਰਚਾ ਚੁਕਵਾ ਕੇ ਆ ਇਹਨਾਂ ਨੇ ਗਲਤ ਕੀਤਾ। ਠੀਕ ਹੈ, ਤੁਸੀਂ ਉਹਨੂੰ ਮੋਰਚੇ ਨੂੰ ਤੁਸੀਂ ਚੁਕਵਾਓ, ਮੋਰਚੇ ਨੂੰ ਖਤਮ ਕਰਵਾਓ, ਪਰ ਉਹਨਾਂ ਹਾਲਾਤਾਂ ਦੇ ਵਿੱਚ ਖਤਮ ਕਰਾਓ ਜਦੋਂ ਕਿਸਾਨ ਸੰਤੁਸ਼ਟ ਹੋਣ ਆਪਣੀਆਂ ਮੰਗਾਂ ਨੂੰ ਲੈ ਕੇ। ਠੀਕ ਹੈ ਨਾ? ਇਹ ਇੱਕ ਤਰ੍ਹਾਂ ਨਾਲ ਧੋਖੇ ਦੇ ਨਾਲ ਇਹ ਸਮਾਨ ਜਿਹੜਾ ਮੋਰਚਾ ਉੱਥੋਂ ਚੁਕਵਾਇਆ ਗਿਆ।
ਚੇਤਨ ਜੀ, ਜੇ ਆਪਾਂ ਇੱਕ ਹੋਰ ਗੱਲ ਕਰੀਏ ਤਾਂ ਕਿਸਾਨ ਆਗੂਆਂ ਨੇ, ਜਿੱਦਾਂ ਮੈਂ ਸਟਾਰਟਿੰਗ ਵਿੱਚ ਕਿਹਾ ਕਿ ਧੋਖਾ ਹੋਇਆ, ਮਿੰਟ ਵਿੱਚ ਹੀ ਸਾਰਾ ਕੁਝ ਹੋ ਜਾਂਦਾ ਹੈ ਕਿ ਜਿਵੇਂ ਮੀਟਿੰਗ ਤੋਂ ਵਾਪਸ ਆ ਰਹੇ ਸੀ, ਉਹਨਾਂ ਰਾਸਤੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ। ਪਰ ਆਪਾਂ ਜੇ ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ, ਇੱਕ ਵੀਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਕਿ ਇੱਕ ਫੌਜੀ ਕਰਨਲ ਨੂੰ ਬੇਰਹਿਮੀ ਨਾਲ ਕੁੱਟਿਆ ਜਾਂਦਾ, ਪਰ ਭਗਵੰਤ ਮਾਨ ਸਰਕਾਰ ਵੱਲੋਂ ਤਾਂ ਨਾ ਕੋਈ ਐਕਸ਼ਨ ਲਿਆ ਜਾਂਦਾ, ਨਾ ਕੋਈ ਟਵੀਟ ਕੀਤਾ ਜਾਂਦਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੀ?
ਮੈਂ ਕਿਹਾ ਦੇਖਣਾ ਜੀ, ਇੱਥੇ ਆਮ ਲੋਕ ਦੇਖ ਲੈਣ ਆਮ ਲੋਕ ਸਾਦੇ ਢਾਡੇ ਵਰਗਿਆਂ ਨੂੰ ਕੋਈ ਗੋਲੀ ਮਾਰ ਕੇ ਵੀ ਚੱਲ ਜਾਵੇ, ਸਾਨੂੰ ਕੋਈ ਇਨਸਾਫ ਨਹੀਂ ਮਿਲਣਾ ਜੀ ਇੱਥੇ।
ਜੀ, ਜੀ,
ਸਾਡੇ ਤਾਂ ਮੈਨੂੰ ਲੱਗਦਾ ਕਿਸੇ ਨੇ ਪੁੱਛਣ ਤੱਕ ਵੀ ਨਹੀਂ ਆਉਣਾ ਕਿ ਭਾਈ ਤੁਹਾਡੇ ਮੁੰਡਿਆਂ ਦੇ ਨਾਲ ਹੋਇਆ ਕੀ ਆ।
ਜੀ,
ਸਾਡੇ ਤੋਂ ਭਾਵ ਆ ਕਿ ਆਮ ਲੋਕਾਂ ਨਾਲ।
ਜੀ,
ਕਰਨਲ ਇੱਕ ਇਸ ਤਰ੍ਹਾਂ ਦਾ ਰੈਂਕ ਆ, ਦੇਖੋ ਇਹ ਐਸਐਸਪੀ ਤੋਂ ਉਤਲਾ ਆਈਜੀ ਡੀਆਈਜੀ ਦੇ ਬਰਾਬਰ ਦਾ ਰੈਂਕ ਕਰਨਲ ਨੂੰ ਕਿਹਾ ਜਾਂਦਾ। ਇੱਕ ਬਹੁਤ ਸਨਮਾਨਜਨਕ ਜਿਹੜਾ ਇਹ ਅਹੁਦਾ ਹੁੰਦਾ ਹੈ, ਕਿਉਂਕਿ ਭਾਰਤੀ ਫੌਜ ਮਿਲਟਰੀ ਦਾ ਰੁਤਬਾ ਇੱਥੇ ਹੈ ਤੇ ਪੁਲਿਸ ਦਾ ਰੁਤਬਾ ਇੱਥੇ ਹੈ। ਪੁਲਿਸ ਮਿਲਟਰੀ ਦਾ ਮੁਕਾਬਲਾ ਨਹੀਂ ਕਰ ਸਕਦੀ ਤੇ ਨਾ ਹੀ ਪੁਲਿਸ ਦਾ ਕੱਦ ਹੈ ਜਿਹੜਾ ਉਹ ਮਿਲਟਰੀ ਦੇ ਬਰਾਬਰ ਪਹੁੰਚ ਸਕਦਾ। ਪੁਲਿਸ ਅਫਸਰਾਂ ਤੇ ਕਿੱਦਾਂ ਦੇ ਦੋਸ਼ ਲੱਗਦੇ ਨੇ? ਕਦੀ ਇਹਨਾਂ ਤੇ ਰਿਸ਼ਵਤਾਂ ਦੇ ਦੋਸ਼ ਲੱਗਦੇ ਨੇ, ਕਦੀ ਇਹਨਾਂ ਤੇ ਪੈਸੇ ਲੈ ਕੇ ਦੂਜੀ ਜਿਹੜੀ ਗਲਤ ਧਿਰ ਹੁੰਦੀ ਹੈ ਉਹਦੇ ਹੱਕ ਦੇ ਵਿੱਚ ਫੈਸਲਾ ਦੇਣ ਦੇ ਦੋਸ਼ ਲੱਗਦੇ ਨੇ। ਸੋ ਭਾਵ ਹੈ ਜੇਕਰ ਮਿਲਟਰੀ ਦਾ ਰੁਤਬਾ ਇੱਥੇ ਹੈ ਤਾਂ ਪੁਲਿਸ ਦਾ ਰੁਤਬਾ ਇੱਥੇ ਹੈ।
ਜੀ,
ਤਾਂ ਉਹ ਬਾਵਜੂਦ ਇਸ ਤੇ ਕਿ ਜਦੋਂ ਸਾਰੇ ਸਬੂਤ ਹੈ, ਮੈਡੀਕਲ ਰਿਪੋਰਟ ਦੇ ਵਿੱਚ ਆ ਗਿਆ ਹੈ ਕਿ ਕਰਨਲ ਸਾਹਿਬ ਨੇ ਜਿਹੜੀ ਉਹ ਦਾਰੂ ਨਹੀਂ ਪੀਤੀ ਹੋਈ ਸੀ, ਕਿਉਂਕਿ ਪੁਲਿਸ ਵੱਲੋਂ ਇਹ ਕਹਿੰਦੇ ਕਿ ਸਾਨੂੰ ਢਾਬੇ ਵਾਲੇ ਨੇ ਬਿਆਨ ਦਿੱਤਾ ਹੈ ਕਿ ਕਰਨਲ ਸਾਹਿਬ ਹੈ ਜਿਹੜੇ ਉਹ ਸ਼ਰਾਬ ਪੀ ਰਹੇ ਸੀ ਗੱਡੀ ਦੇ ਵਿਚਕਾਰ ਆਪਣੇ ਬੇਟੇ ਦੇ ਨਾਲ, ਤਾਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੇਖੋ, ਜੇ ਉਹ ਸ਼ਰਾਬ ਪੀ ਵੀ ਰਹੇ ਸੀ ਤਾਂ ਪੁਲਿਸ ਦਾ ਹੱਕ ਹੈ ਕਿਸੇ ਨੂੰ ਕੁੱਟਣ ਦਾ। ਕਰਨਲ ਰੈਂਕ ਦਾ ਅਗਲਾ ਅਧਿਕਾਰੀ ਹੈ, ਕੋਈ ਐਵੇਂ ਥੋੜੀ ਉਹ ਚੁੱਚਾ ਬੰਦਾ ਤੁਰਿਆ ਫਿਰਦਾ ਜੀ। ਤੇ ਜਦੋਂ ਫੌਜ ਦੇ ਅਧਿਕਾਰੀਆਂ ਨੇ, ਜਦੋਂ ਮਿਲਟਰੀ ਦੇ ਵੱਡੇ ਅਧਿਕਾਰੀਆਂ ਦੀ ਇਸ ਕੇਸ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ, ਤਾਂ ਫਿਰ ਐਸਐਸਪੀ ਵੀ ਭੱਜਿਆ ਆਉਂਦਾ ਮੀਟਿੰਗ ਕਰਨ ਲਈ, ਐਸਐਸਪੀ ਨਾਨਕ ਸਿੰਘ ਉਹਨਾਂ ਦੇ ਨਾਲ।
ਬਿਲਕੁਲ
ਇਸ ਗੱਲ ਤੋਂ ਮੈਂ ਕਹਿੰਦਾ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਜੇਕਰ ਇੱਕ ਅਫਸਰ ਨੂੰ ਪੰਜਾਬ ਪੁਲਿਸ ਇੰਨੀ ਬੁਰੀ ਤਰ੍ਹਾਂ ਦੇ ਨਾਲ, ਕਰੂਰਤਾ ਦੇ ਨਾਲ ਮਾਰ ਸਕਦੀ ਹੈ, ਤੇ ਆਮ ਲੋਕਾਂ ਲਈ ਇਨਸਾਫ ਕਿੱਥੇ ਖੜਾ।
ਬਿਲਕੁਲ
ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹਾਂਗਾ, ਅਸੀਂ ਅੱਜ ਹੀ HOSHIARPUR NEWS ਤੇ ਖਬਰ ਨਸ਼ਰ ਕੀਤੀ ਹੈ ਕਿ ਬਜ਼ੁਰਗ ਮਹਿਲਾਵਾਂ ਦੇ ਨਾਲ ਕੁੱਟਮਾਰ ਕੀਤੀ ਹੈ ਬਿਨਾਂ ਵਜ੍ਹਾ ਹੀ।
ਬਿਲਕੁਲ।
ਨਾ ਉਹ ਮਾਤਾਵਾਂ ਵਿਚਾਰੀਆਂ ਜਾਣਦੀਆਂ ਨੇ ਉਹਨਾਂ ਕਿਹੜੇ ਉਹ ਗੁੰਡੇ ਸੀਗੇ, ਮਸਟੰਡੇ ਸੀਗੇ, ਬਦਮਾਸ਼ ਸੀਗੇ, ਹਨਾ, ਘਰ ਦੇ ਵਿੱਚ ਆਇਆ ਬਜ਼ੁਰਗ ਮਹਿਲਾਵਾਂ ਦੇ।
ਗੁੰਡੇ ਆਏ ਸੀ।
ਮੈਂ ਮਾਫੀ ਚਾਹੁੰਦਾ, ਮੈਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣ ਦੇ ਵਿੱਚ ਵੀ ਜਿਹੜੀ ਉਹ ਸ਼ਰਮ ਮਹਿਸੂਸ ਹੋ ਰਹੀ ਹੈ। ਸਾਡੀ 60 ਸਾਲ, ਇੱਕ 90 ਸਾਲ ਦੀ ਬਜ਼ੁਰਗ ਮਹਿਲਾ ਜਿਹਦੇ ਚਪੇੜਾਂ ਮਾਰੀਆਂ ਗਈਆਂ ਨੇ, ਇੱਕ 56 60 ਸਾਲ ਉਮਰ ਦੀ ਮਹਿਲਾ, ਬਜ਼ੁਰਗ ਮਹਿਲਾ ਮਾਤਾ ਜੀ ਜਿਨ੍ਹਾਂ ਦੇ ਚਪੇੜਾਂ ਮੁੱਕੇ ਮਾਰੇ ਗਏ ਨੇ, ਉਹਨਾਂ ਦੀ ਨਕਸੀਰ ਪੁੱਟ ਗਈ ਤਾਂ ਨੱਕ ਰਾਹੀਂ ਉਹਨਾਂ ਦੇ ਖੂਨ ਵਹਿੰਦਾ, ਉਹਨਾਂ ਦੀਆਂ ਗੱਡੀਆਂ ਭੰਨ ਦਿੱਤੀਆਂ ਗਈਆਂ।
ਬਿਲਕੁਲ ਹੁਣ
ਮੈਂ ਕਹਿੰਦਾ ਲੱਖ ਲਾਹਨਤ ਹੈ ਅਜਿਹੇ ਮੁੰਡਿਆਂ ਤੇ ਜਿਹੜੇ ਆਪਣੇ ਆਪ ਨੂੰ ਬਦਮਾਸ਼ ਸਮਝਦੇ ਨੇ। ਜੇਕਰ ਤੁਹਾਨੂੰ ਬਦਮਾਸ਼ੀ ਦਾ ਸ਼ੌਂਕ ਹੈ ਤਾਂ ਤੁਸੀਂ ਆਪਣੇ ਬਰਾਬਰ ਦਿਆਂ ਨਾਲ ਟੱਕਰ ਲਓ, ਠੀਕ ਹੈ ਨਾ?
ਜੀ ਚੇਤਨ ਜੀ, ਮੈਂ ਤੁਹਾਡੀ ਤੇ ਜੀ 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 ਜੀ
ਮੈਂ ਗੱਲ ਪੂਰੀ ਕਰਨਾ ਚਾਹੁੰਦਾ ਕਿ ਇਹਦੇ ਵਿੱਚ ਪੁਲਿਸ ਦੀ ਕੁਤਾਹੀ ਕਿੱਥੇ ਹੈ, hoshiarpur ਪੁਲਿਸ ਦੀ?
ਜੀ ਜੇ ਮਾਫੀ ਚਾਹੁੰਦਾ, ਮੈਂ ਵੀ ਇਸੇ ਗੱਲ ਤੇ ਆਉਣ ਲੱਗਾ ਸੀਗਾ ਕਿ ਜਿਵੇਂ ਸਾਰੇ ਕਿਸਾਨਾਂ ਦਾ ਉੱਥੋਂ ਮੋਰਚਾ ਚੱਕ ਲਿਆ ਜਾਂਦਾ ਹੈ ਨਾ ਸ਼ੰਭੂ ਬਾਰਡਰ ਤੋਂ, ਪਰ ਜਿੱਦਾਂ ਤੁਸੀਂ ਮਾਤਾ ਦੀ ਗੱਲ ਕੀਤੀ ਤੇ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ 24 ਘੰਟੇ ਦਾ ਸਮਾਂ ਹੋਣ ਲੱਗਾ ਸੀਗਾ, ਪੁਲਿਸ ਇੱਕ ਵਾਰ ਵੀ ਆ ਕੇ ਰੂਟ ਨਹੀਂ ਕੱਢਿਆ ਜੀ।
ਮੈਂ ਇਸੇ ਵਿਸ਼ੇ ਤੇ ਆ ਰਿਹਾ ਕਿ 22 ਘੰਟੇ ਦਾ ਕਹਿੰਦਾ ਸਮਾਂ ਬੀਤ ਗਿਆ, ਉੱਥੋਂ ਥਾਣਾ ਅੱਧਾ ਪੌਣਾ ਕਿਲੋਮੀਟਰ ਦੂਰ ਹੈ ਥਾਣਾ ਸਦਰ, ਹੁਣ ਤੱਕ ਕਹਿੰਦੇ ਕੋਈ ਸਾਡਾ ਘਰ ਦੇਖਣ ਨਹੀਂ ਆਇਆ, ਕੋਈ ਬਜ਼ੁਰਗਾਂ ਦੀ ਸਾਰ ਲੈਣ ਨਹੀਂ ਆਇਆ ਕਿ ਮਾਤਾ ਜੀ ਤੁਹਾਨੂੰ ਬਿਨਾਂ ਵਜ੍ਹਾ ਕਿਹੜੇ ਮੁੰਡੇ ਕੁੱਟ ਗਏ ਨੇ।
ਜੀ ਜੀ ਬਿਲਕੁਲ ਦੂਰ ਹੈ ਜੀ ਜੀ, ਸਾਰ ਲੈਣੀ ਹੈ ਬਿਲਕੁਲ
ਮੈਂ ਤਾਂ ਹੀ ਬਾਰ-ਬਾਰ ਕਹਿ ਰਿਹਾ ਜੀ, ਕਰਨਲ ਨੂੰ ਕੁੱਟ ਛੱਡਿਆ, ਉਹਦੇ ਲਈ ਇਨਸਾਫ ਨਹੀਂ।
ਜੀ ਜੀ
ਅਸੀਂ ਤੁਸੀਂ ਆ, ਸਾਨੂੰ ਤਾਂ ਆਪਾਂ ਤਾਂ ਆਪਣੇ ਆਪ ਨੂੰ ਮਰੇ ਸਮਝੇ, ਪਤਾ ਨਹੀਂ ਕਹਿੰਦੇ ਗੱਡੀ ਥੱਲੇ ਦੇ ਦੇਣਾ, ਕਹਿੰਦੇ ਗੋਲੀ ਮਾਰ ਕੇ ਮਾਰ ਦੇਣਾ।
ਜੀ
ਤਾਂ ਆਮ ਲੋਕਾਂ ਲਈ ਇਨਸਾਫ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਹੁਣ ਨਹੀਂ ਰਹਿ ਗਿਆ। ਮੈਨੂੰ ਲੱਗਦਾ ਕਿ ਜਿਹੜੀ ਦੁਰਵਰਤੋਂ ਆ ਪੁਲਿਸ ਦੀ, ਉਹ ਭਗਵੰਤ ਮਾਨ ਇਸ ਟਾਈਮ ਰੱਜ ਕੇ ਕਰ ਰਿਹਾ ਜੀ, ਰੱਜ ਕੇ ਕਰ ਰਿਹਾ।
ਜੀ
ਇਹ ਗੱਲ ਮੈਂ ਨਹੀਂ ਕਹਿ ਰਿਹਾ, ਬਹੁਤ ਸਾਰੇ ਮੀਡੀਆ ਦੇ ਅਦਾਰੇ ਕਹਿ ਰਹੇ ਨੇ, ਆਮ ਤੌਰ ਤੇ ਬਹੁਤ ਸਾਰੀ ਇਹ ਪਬਲਿਕ ਇਹਨਾਂ ਗੱਲਾਂ ਨੂੰ ਕਹਿ ਰਹੀ ਆ, ਕਿਉਂਕਿ ਚੋਣਾਂ ਜਦੋਂ ਨਹੀਂ ਸੀਗੀਆਂ ਦੋ, ਮਤਲਬ ਕਿ ਜਦੋਂ ਤੇ ਭਗਵੰਤ ਮਾਨ ਸਰਕਾਰ ਸੱਤਾ ਦੇ ਵਿੱਚ ਨਹੀਂ ਸੀਗੀ, ਤਾਂ ਉਸ ਵਕਤ ਭਗਵੰਤ ਮਾਨ ਵੱਖ-ਵੱਖ ਮੀਡੀਆ ਅਦਾਰਿਆਂ ਨੂੰ ਇੰਟਰਵਿਊ ਦਿੰਦੇ ਹੁੰਦੇ ਸੀ, ਸਾਡੀ ਸਰਕਾਰ ਬਣਾਓ, ਅਸੀਂ 22 ਫਸਲਾਂ ਤੇ MSP ਦੇਵਾਂਗੇ, ਅਸੀਂ ਕਣਕ ਤੇ ਵੀ ਦੇਵਾਂਗੇ, ਅਸੀਂ ਮੱਕੀ ਤੇ ਵੀ ਦੇਵਾਂਗੇ, ਅਸੀਂ ਸਰੋਂ ਤੇ ਵੀ ਦੇਵਾਂਗੇ, ਅਸੀਂ ਮੂੰਗੀ ਤੇ ਵੀ ਦੇਵਾਂਗੇ।
ਜੀ ਸਰਕਾਰ ਨਹੀਂ ਸੀਗੀ ਜੀ, ਬਿਲਕੁਲ ਜੀ
ਕਿੰਨੀ ਕੁ ਦੇਤੀ ਭਗਵੰਤ ਮਾਨ ਨੇ MSP?
ਜੀ ਜੀ
ਕਿੰਨੀ ਕੁ ਦੇਤੀ ਇਹਨਾਂ ਫਸਲਾਂ ਤੇ? ਕਿ ਉਸ ਵਕਤ ਭਗਵੰਤ ਮਾਨ ਹਵਾ ਦੇ ਵਿੱਚ ਤੀਰ ਛੱਡ ਰਿਹਾ ਸੀ, MP ਸੀਗੇ ਮੌਜੂਦਾ, ਮਤਲਬ ਕਿ ਬਿਲਕੁਲ ਫਿਰ ਨੌਲੇਜ ਨਹੀਂ ਕਿ ਇਹਦੇ ਲਈ ਪਾਲਿਸੀ ਆਉਣੀ ਆ ਕਿ ਹੁਣ ਕਹਿੰਦੇ ਸਾਡੇ ਹੱਥ ਹੀ ਹੈ ਨਹੀਂ।
ਬਿਲਕੁਲ 30 ਛੱਡ ਦੇ ਜੀ ਜੀ ਜੀ
ਜੇ ਸਾਡੇ ਹੱਥ ਹੀ ਹੈ ਨਹੀਂ, ਫਿਰ ਮੂੰਹ ਤੇ ਕੰਟਰੋਲ ਰੱਖੋ। ਤੁਸੀਂ ਕਿਉਂ ਬੋਲਦੇ ਹੋ ਫਿਰ?
ਬਿਲਕੁਲ ਜੀ
ਤੁਸੀਂ ਕਿਉਂ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ?
ਜੀ
ਇਹਨਾਂ ਵਾਅਦਿਆਂ ਨੂੰ ਕਰਕੇ ਪੰਜਾਬ ਦੀ ਸੱਤਾ ਤੇ ਆਏ ਸੀ।
ਜੀ
ਤੇ ਜਿਸ ਤਰ੍ਹਾਂ ਦਾ ਕੱਲ ਰਾਤ ਰਵੱਈਆ ਅਪਣਾਇਆ ਗਿਆ, ਦੇਖੋ ਪੁਲਿਸ ਉੱਥੇ ਗਲਤ ਨਹੀਂ ਹੈ, ਮੈਂ ਪੁਲਿਸ ਨੂੰ ਗਲਤ ਨਹੀਂ ਕਹਾਂਗਾ, ਕਿਉਂਕਿ ਪੁਲਿਸ ਨੂੰ ਸਰਕਾਰ ਤੋਂ ਜੋ ਹੁਕਮ ਆਉਣਾ ਮੁੱਖ ਮੰਤਰੀ ਵੱਲੋਂ ਜਾਂ ਉਹਨਾਂ ਦੇ ਸੀਨੀਅਰ ਅਧਿਕਾਰੀਆਂ ਵੱਲੋਂ, ਉਹਨਾਂ ਨੇ ਤਾਂ ਉਹਨਾਂ ਹੁਕਮਾਂ ਨੂੰ ਬੂਰ ਪਾਉਣਾ ਪੁਲਿਸ ਨੇ।
ਜੀ ਜੀ ਜੀ
ਕਿਉਂਕਿ ਕੱਲ ਜਦੋਂ ਪੰਜਾਬ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ DIG ਨੇ ਸ਼ਾਇਦ ਉਹ ਮਨਦੀਪ ਸਿੰਘ ਸਿੱਧੂ, ਉਹ ਜਦੋਂ ਪਹੁੰਚਦੇ ਨੇ ਤਾਂ ਉਹਨਾਂ ਨੇ ਦੋ ਟੁੱਕ ਕਹੀ ਆ, ਕਹਿੰਦੇ 10 ਮਿੰਟ ਦਾ ਸਮਾਂ ਹੈ, ਮੌਕੇ ਤੇ SDM ਸਾਹਿਬ ਵੀ ਮੌਜੂਦ ਹੁੰਦੇ ਨੇ, ਸਾਨੂੰ ਹੁਕਮ ਆਏ ਨੇ ਇਹ ਰੋਡ ਜਿਹੜਾ ਖੁਲਵਾਉਣਾ, ਕਹਿੰਦੇ ਅਸੀਂ ਤਨਖਾਹ ਲੈਂਦੇ ਆ ਤੇ ਅਸੀਂ ਹੁਕਮ ਮੰਨਣਾ ਤੇ ਰੋਡ ਆਪਾਂ ਖੁਲਵਾਉਣਾ ਹੀ ਆ।
ਜੀ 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 ਬਿਲਕੁਲ।
ਤਾਂ ਤੁਸੀਂ ਇਹ ਦੇਖੋ, ਇਹ ਗੱਲ ਨੂੰ ਤੁਸੀਂ ਜੇਕਰ ਵਾਕਿਆ ਦੇ ਵਿੱਚ ਭਗਵੰਤ ਮਾਨ ਸਰਕਾਰ ਸਹੀ ਅਰਥਾਂ ਦੇ ਵਿੱਚ ਖੁਲਵਾਉਣਾ ਚਾਹੁੰਦੀ ਸੀ ਤਾਂ ਉਹ ਸਿੱਧੇ ਰਸਤੇ ਨਾਲ ਖੁਲਵਾ ਲੈਂਦੀ, ਜਦੋਂ ਕਿਸਾਨ ਸੀਗੇ ਉਦੋਂ ਉਹਨਾਂ ਦੀ ਗ੍ਰਿਫਤਾਰੀਆਂ ਪਾ ਲੈਂਦੀ, ਇਸ ਤਰ੍ਹਾਂ ਧੋਖਾਧੜੀ ਕਿਉਂ?
ਹੂੰ ਜੀ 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 ਬਿਲਕੁਲ
ਦੇਖੋ ਸਰਕਾਰ ਕਹਿੰਦੀ ਹੈ ਪੰਜਾਬ ਤੇ ਵੱਡਾ ਇਫੈਕਟ ਪੈ ਰਿਹਾ, ਪੰਜਾਬ ਦੇ ਵਿਕਾਸ ਦੇ ਵਿੱਚ ਇਹ ਧਰਨਾ ਰੋੜਾ ਬਣ ਰਿਹਾ।
ਜੀ,
ਮੈਂ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋ ਰਿਹਾ, ਠੀਕ ਹੈ, ਜਦੋਂ ਦੋ ਸੂਬਿਆਂ ਨੂੰ ਜੋੜਨ ਵਾਲਾ ਜਿਹੜਾ ਮੁੱਖ ਮਾਰਗ ਹੈ ਉਹ ਪਿਛਲੇ ਸਵਾ ਸਾਲ ਤੋਂ ਬੰਦ ਪਿਆ ਤਾਂ ਸੁਭਾਵਿਕ ਹੈ ਇਫੈਕਟ ਤਾਂ ਪਏਗਾ ਪੰਜਾਬ ਤੇ, ਪਰ ਉਹਨਾਂ ਮੰਗਾਂ ਨੂੰ ਤੁਸੀਂ ਕੇਂਦਰ ਦੇ ਮੂਹਰੇ ਜ਼ੋਰ ਸ਼ੋਰ ਨਾਲ ਚੱਕੋ।
ਹੂੰ ਜੀ
ਇੱਕ ਗੱਲ ਇਹਨਾਂ ਵੱਲੋਂ ਬੜੀ ਜ਼ੋਰ ਸ਼ੋਰ ਦੇ ਨਾਲ ਕਹੀ ਜਾ ਰਹੀ ਹੈ ਕਿ ਜਿਹੜੀਆਂ ਮੰਗਾਂ ਨੇ ਇਹ ਕੇਂਦਰ ਦੀਆਂ ਨੇ, ਪਰੰਤੂ ਕਿਸਾਨ ਆਗੂਆਂ ਨਾਲ ਆਪਾਂ ਉਸ ਵਕਤ ਵੀ ਜਦੋਂ ਡਿਟੇਨ ਕੀਤਾ ਗਿਆ ਸੀ ਕਿਸਾਨ ਆਗੂ ਮਨਜੀਤ ਰਾਏ ਨੂੰ, ਉਸ ਵਕਤ ਵੀ ਗੱਲ ਕੀਤੀ ਸੀ, ਕਹਿੰਦੇ ਜ਼ਿਆਦਾਤਰ ਮੰਗਾਂ ਜਿਹੜੀਆਂ ਪੰਜਾਬ ਦੇ ਨਾਲ ਸੰਬੰਧਿਤ ਨੇ।
ਜੀ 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 ਜੀ
ਤਾਂ ਹੁਣ ਇਹ ਰੱਬ ਜਾਣਦਾ ਕੌਣ ਝੂਠ ਬੋਲਦਾ ਕੌਣ ਨਹੀਂ, ਪਰੰਤੂ ਜਿਸ ਤਰ੍ਹਾਂ ਦੇ ਹਾਲਾਤ ਹੁਣ ਪੰਜਾਬ ਦੇ ਵਿੱਚ ਵਾਪਰ ਰਹੇ ਨੇ ਉਹ ਬੇਹੱਦ ਚਿੰਤਾਜਨਕ ਹਾਲਾਤ ਨੇ ਇਸ ਵਕਤ। ਪ੍ਰੀਤ ਜੀ,
ਚੇਤਨ ਜੀ, ਮੈਂ ਇੱਕ ਸਵਾਲ ਤੇ ਹੋਰ ਆਉਣਾ। ਜਦੋਂ ਪਹਿਲੀ ਵਾਰ ਧਰਨਾ ਲਗਾਇਆ ਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ, ਉਦੋਂ ਸਾਨੂੰ ਇੱਕ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ ਸੀਗਾ, ਯੂਥ ਵੀ ਨਾਲ ਤੁਰਿਆ ਸੀਗਾ। ਪਰ ਜੇ ਹੁਣ ਆਪਾਂ ਰਾਤ ਦੀ ਗੱਲ ਕਰੀਏ, ਆਪਾਂ ਲਾਈਵ ਤਸਵੀਰਾਂ ਦੇਖੀਆਂ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ, ਸਿਰਫ 200 ਤੋਂ 250 ਕਿਸਾਨ ਸੀਗੇ। ਤੁਹਾਨੂੰ ਐ ਨਹੀਂ ਲੱਗਦਾ ਕਿ ਜਥੇਬੰਦੀਆਂ ਖੁਦ ਟੁੱਟੀਆਂ ਹੋਈਆਂ ਨੇ ਇੱਕ ਦੂਜੇ ਨਾਲੋਂ?
ਦੇਖੋ ਪ੍ਰੀਤ ਜੀ, ਸਾਡੇ ਦਰਸ਼ਕ ਜਾਣਦੇ ਨੇ, ਜਦੋਂ ਵੀ ਕਿਸਾਨ ਵੱਡੇ ਆਗੂ ਆ ਜਿਹੜੇ ਉਹ ਧਰਨਾ ਪ੍ਰਦਰਸ਼ਨ ਕਰਦੇ ਨੇ ਤਾਂ ਅਦਾਰਾ HoshiarPur news ਵੱਲੋਂ ਹਮੇਸ਼ਾ ਇੱਕ ਸਵਾਲ ਜਿਹੜਾ ਬੜਾ ਜ਼ੋਰ ਦੇ ਕੇ ਪੁੱਛਿਆ ਜਾਂਦਾ ਹੈ ਕਿ ਤੁਸੀਂ ਯੂਨਿਟੀ ਕਿਉਂ ਨਹੀਂ ਦਿਖਾ ਰਹੇ, ਤੁਸੀਂ ਏਕਤਾ ਕਿਉਂ ਨਹੀਂ ਦਿਖਾ ਰਹੇ?
ਜੀ। ਜੀ। ਬਿਲਕੁਲ।
ਜਦੋਂ ਸੰਯੁਕਤ ਕਿਸਾਨ ਮੋਰਚਾ ਸੀ ਤਾਂ ਉਸ ਵਿੱਚ ਦੇਸ਼ ਭਰ ਦੀਆਂ 32 ਕਿਸਾਨ ਜਥੇਬੰਦੀਆਂ ਸੀ, ਇਹ ਮਾਫੀ ਚਾਹੁੰਦਾ 40 ਦੇ ਕਰੀਬ ਕਿਸਾਨ ਜਥੇਬੰਦੀਆਂ ਸੀ, ਤੇ ਜ਼ਿਆਦਾਤਰ ਜਿਹੜੀਆਂ ਜਥੇਬੰਦੀਆਂ 30 ਤੋਂ 32 ਦੇ ਕਰੀਬ ਉਹ ਇਕੱਲੀਆਂ ਪੰਜਾਬ ਦੀਆਂ ਸੀ, ਕਿਉਂਕਿ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਤਾਂ ਜ਼ਿਆਦਾਤਰ ਜਿਹੜੀਆਂ ਜਥੇਬੰਦੀਆਂ ਸੀ ਉਹ ਪੰਜਾਬ ਦੀਆਂ ਸੀ, ਤੇ ਅੱਜ ਇਹ ਪੂਰੀ ਤਰ੍ਹਾਂ ਦੇ ਨਾਲ ਖਿੰਡਮਿੰਡ ਹੋ ਚੁੱਕੀਆਂ ਨੇ।
ਜੀ। ਜਥੇਬੰਦੀ ਜੀ। ਬਿਲਕੁਲ। ਜੀ। ਜੀ।
ਕੱਲ ਇਹ ਜਿਹੜੇ ਅਫਸਰ ਸਾਹਿਬਾਨ ਨੇ ਮਨਦੀਪ ਸਿੰਘ ਸਿੱਧੂ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡਾ 3000 ਪੁਲਿਸ ਮੁਲਾਜ਼ਮ ਆ ਖਨੌਰੀ ਬਾਰਡਰ ਤੇ, ਤੇ ਤੁਹਾਡੀ ਗਿਣਤੀ ਕਿੰਨੀ ਕੁ ਆ ਇਹ ਤੁਸੀਂ ਜਾਣਦੇ ਹੋ, ਅਸੀਂ ਬੋਲ ਕੇ ਦੱਸਣਾ ਨਹੀਂ ਚਾਹੁੰਦੇ।
ਜੀ। ਜੀ। ਜੀ।
ਮੈਨੂੰ ਲੱਗਦਾ ਅੱਧੇ ਪੌਣੇ ਘੰਟੇ ਦੇ ਵਿੱਚ ਉਹ ਮੋਰਚਾ ਖਾਲੀ ਹੋ ਗਿਆ।
ਬਿਲਕੁਲ।
ਅੱਜ ਜੇ ਇਕਜੁੱਟ ਹੁੰਦੇ ਤਾਂ ਸ਼ਾਇਦ ਇਹ ਤਸਵੀਰਾਂ ਨਾ ਆਉਂਦੀਆਂ ਸਾਹਮਣੇ, ਹੋ ਸਕਦਾ ਕਿ ਅੱਜ ਵੀ ਧਰਨਾ ਇਹ ਬਣਿਆ ਰਹਿੰਦਾ, ਸਰਕਾਰ ਦੀ ਨਾ ਜ਼ਰੂਰਤ ਪੈਂਦੀ।
ਜੀ। ਨਾ ਆਉਂਦੇ ਸਾਹਮਣੇ। ਜੀ।
ਤਾਂ ਮੈਂ ਇਹ ਨਹੀਂ ਕਹਿ ਰਿਹਾ, ਮੈਂ ਆਖਿਰ ਦੇ ਵਿੱਚ ਫਿਰ ਤੋਂ ਕਹਿਣਾ ਚਾਹੁੰਦਾ ਕਿ ਸਰਕਾਰ, ਮੈਂ ਠੀਕ ਹੈ ਇਫੈਕਟ ਪੈਂਦਾ ਪੰਜਾਬ ਦੇ ਅਰਥ ਵਿਵਸਥਾ ਤੇ ਫਰਕ ਪੈਂਦਾ, ਡਿਵੈਲਪਮੈਂਟ ਤੇ ਫਰਕ ਪੈਂਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਟੂਰਿਸਟ ਵੀ ਆਉਂਦੇ ਨੇ, ਵਿਜ਼ਟਰ ਵੀ ਆਉਂਦੇ ਨੇ, ਉਹਨਾਂ ਤੇ ਵੀ ਇਫੈਕਟ ਪੈਂਦਾ, ਅਰਥ ਵਿਵਸਥਾ ਇਕੋਨਮੀ ਤੇ ਫਰਕ ਪੈਂਦਾ।
ਜੀ। ਜੀ।
ਪਰ ਜੇਕਰ ਉਹ ਮੰਗਾਂ ਮੰਨ ਕੇ ਸਹੀ ਢੰਗ ਦੇ ਨਾਲ ਰਸਤਾ ਖੁਲਵਾਇਆ ਜਾਂਦਾ ਤਾਂ ਸ਼ਾਇਦ ਹੁਣ ਇਸ ਤਰ੍ਹਾਂ ਪੰਜਾਬ ਸਰਕਾਰ ਦਾ ਵਿਰੋਧ ਉਹ ਨਾ ਹੁੰਦਾ ਜੀ।
ਜੀ। ਚੇਤਨ, ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਜਿਵੇਂ hoshiarpur ਦੇ ਵਿੱਚ ਉਹ ਮਾਤਾਵਾਂ ਦੇ ਨਾਲ ਕੁੱਟਮਾਰ ਹੋਈ ਹੈ ਤੇ ਆਪਾਂ ਕਿਹਾ ਕਿ ਕੋਈ 4-5 ਗੁੰਡੇ ਆਉਂਦੇ ਨੇ, ਮਾਤਾ ਦੇ ਬੇਰਹਿਮੀ ਨਾਲ ਤਸ਼ੱਦਦ ਕਰਕੇ ਜਾਂਦੇ ਨੇ। ਹੁਣ ਕੀ ਡੱਲੇਵਾਲ ਸਾਹਿਬ ਤੇ ਵੀ ਮਾਨ ਸਰਕਾਰ ਵੱਲੋਂ ਕੋਈ ਰਹਿਮ ਨਹੀਂ ਦਿਖਾਇਆ ਗਿਆ? ਕਿ ਆਪਾਂ ਇਹਨਾਂ ਨੂੰ ਵੀ ਇੱਕ, ਮੈਂ ਮਾਫੀ ਚਾਹੁੰਦਾ ਕਿ ਆਪਾਂ ਇਹਨਾਂ ਨੂੰ ਵੀ ਸਿੱਧੇ ਤਰ੍ਹਾਂ ਦੇ ਗੁੰਡੇ ਕਹਿ ਸਕਦੇ ਹਾਂ?
ਦੇਖੋ ਬਿਲਕੁਲ ਉਹ ਕੈਂਸਰ ਦੇ ਮਰੀਜ਼ ਨੇ, ਭਾਵੇਂ ਉਹਨਾਂ ਨੂੰ ਚੰਗੀ ਤਰ੍ਹਾਂ ਲਿਜਾਇਆ ਗਿਆ ਪਰ ਗ੍ਰਿਫਤਾਰ ਤਾਂ ਕਰ ਲਿਆ ਗਿਆ ਨਾ।
ਜੀ। ਜੀ। ਬਿਲਕੁਲ।
ਉਹਨਾਂ ਨੂੰ ਹੁਣ ਸ਼ਾਇਦ ਜਲੰਧਰ ਕੈਂਟ PWD rest house ਦੇ ਵਿੱਚ ਰੱਖਿਆ ਗਿਆ, ਡਾਕਟਰਾਂ ਵੱਲੋਂ ਉਹਨਾਂ ਦੀ ਦੇਖ ਰੇਖ ਕੀਤੀ ਜਾ ਰਹੀ ਆ, ਪਰ ਉਹ ਬਜ਼ੁਰਗ ਨੇ, ਜੇਕਰ ਕੋਈ ਹਵੀ ਨਵੀ ਹੋ ਜਾਂਦੀ ਕਿ ਭਗਵੰਤ ਮਾਨ ਫਿਰ ਸਾਹਿਬ ਇਸ ਦੀ ਜ਼ਿੰਮੇਵਾਰੀ ਲੈਂਦੇ, ਕਿਉਂਕਿ ਕਰਨਲ ਦੇ ਨਾਲ ਵੀ ਕੁੱਟਮਾਰ ਹੋਈ ਹੈ।
ਜੀ। ਬਿਲਕੁਲ। ਜ਼ਿੰਮੇਵਾਰੀ ਲੈਂਦੇ। ਜੀ।
ਜਦੋਂ ਸੁਖਬੀਰ ਸਿੰਘ ਬਾਦਲ ਨੇ ਆਪਣੀ ਧੀ ਦੇ ਵਿਆਹ ਤੇ ਭਗਵੰਤ ਮਾਨ ਨੂੰ ਨਹੀਂ ਸੱਦਿਆ ਤਾਂ ਭਗਵੰਤ ਮਾਨ ਸਟੇਜਾਂ ਤੋਂ ਸੰਬੋਧਨ ਕਰਦੇ ਨੇ, ਛੋਟੀ ਛੋਟੀ ਗੱਲ ਹੁੰਦੀ ਆ ਭਗਵੰਤ ਮਾਨ ਟਵੀਟ ਕਰਕੇ ਰੱਖ ਦਿੰਦੇ ਨੇ।
ਜੀ। ਬਿਲਕੁਲ।
ਤਾਂ ਇਹ ਕਰਨਲ ਮਾਮਲੇ ਤੇ ਭਗਵੰਤ ਮਾਨ ਨੇ ਚੁੱਪੀ ਕਿਉਂ ਸਾਧੀ ਹੋਈ ਹੈ? ਹੁਣ ਭਗਵੰਤ ਮਾਨ ਨੂੰ ਖਬਰਾਂ ਨਹੀਂ ਸੁਣ ਰਹੀ ਆ ਕਿ ਹੁਣ, ਕਿਉਂਕਿ ਮੀਡੀਆ ਵੀ ਸਾਰਾ ਇਹਨੂੰ ਕਵਰ ਕਰ ਰਿਹਾ ਬਹੁਤ ਵੱਡੇ ਪੱਧਰ ਤੇ, ਬਾਵਜੂਦ ਇਸ ਦੇ ਭਗਵੰਤ ਮਾਨ ਨੇ ਜਿਹੜੀਆਂ ਅੱਖਾਂ ਮੀਟੀਆਂ ਹੋਈਆਂ ਨੇ, ਚੁੱਪੀ ਧਾਰੀ ਹੋਈ ਹੈ, ਕਿਤੇ ਨਾ ਕਿਤੇ ਵੱਡੇ ਸਵਾਲ ਖੜਾ ਕਰਦਾ।
ਬਿਲਕੁਲ। ਜੀ। ਜੀ। ਜੀ।
ਤੇ ਮੈਨੂੰ ਲੱਗਦਾ ਜਿਵੇਂ ਪਿੰਡਾਂ ਦੇ ਵਿੱਚ ਬੀਜੇਪੀ ਵਾਲਿਆਂ ਨੂੰ ਨਹੀਂ ਵੜਨ ਦਿੱਤਾ ਜਾ ਰਿਹਾ ਤੇ ਕਿਸਾਨਾਂ ਨੇ ਐਲਾਨ ਕਰ ਦਿੱਤਾ, ਕਹਿੰਦੇ ਬੀਜੇਪੀ ਤੋਂ ਬਾਅਦ ਦੂਜੀ ਪਾਰਟੀ ਆ ਝਾੜੂ ਵਾਲੇ ਹੋਣਗੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਬਿਲਕੁਲ ਵੀ ਵੜਨ ਨਹੀਂ ਦਿੱਤਾ ਜਾਵੇਗਾ ਜੀ।
ਜੀ। ਜੀ। ਜੀ। ਚੇਤਨ ਜੀ, ਮੇਰਾ ਆਖਰੀ ਸਵਾਲ ਹੈ। ਹਮੇਸ਼ਾ ਗੱਲ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਦੇ ਜੋ ਸੀਐਮ ਹੈ ਮਾਨਯੋਗ ਭਗਵੰਤ ਮਾਨ ਸਾਹਿਬ, ਉਹਨਾਂ ਨੂੰ ਬਦਲਿਆ ਜਾ ਸਕਦਾ ਹੈ। ਹੁਣ ਇਹੋ ਜਿਹੇ ਹਾਲਾਤਾਂ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਕੀ ਪਤਾ ਇਹ ਕਦਮ ਚੁੱਕ ਲਿਆ ਜਾਵੇ, ਸੀਐਮ ਬਦਲਿਆ ਜਾਵੇ?
ਨਹੀਂ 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 ਨਹੀਂ, ਦੇਖੋ ਇਹਦੇ ਬਾਰੇ ਤਾਂ ਖੈਰ ਮੈਂ ਨਹੀਂ ਟਿੱਪਣੀ ਕਰਨਾ ਚਾਹਾਂਗਾ, ਕਿਉਂਕਿ 2-4 ਦਿਨ ਪਹਿਲਾਂ ਜਦੋਂ ਇਹ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਵੱਲੋਂ ਕਲੀਅਰ ਪਿਕਚਰ ਕਰ ਦਿੱਤੀ ਗਈ ਸੀ ਕਿ ਇਹ 5 ਸਾਲ ਆ ਜਿਹੜੇ ਉਹ ਮੁੱਖ ਮੰਤਰੀ ਭਗਵੰਤ ਮਾਨ ਕੰਪਲੀਟ ਕਰਨਗੇ ਤਾਂ ਇਸ ਤੋਂ ਅਗਲੇ ਵੀ 5 ਸਾਲ ਕੰਪਲੀਟ ਕਰਨਗੇ।
ਜੀ। ਜੀ।
ਪਰ ਇਸ ਵਾਰ ਤਾਂ ਚਲੋ ਕਰ ਲੈਣਗੇ, ਅਗਲੇ 5 ਸਾਲ ਮੁੱਖ ਮੰਤਰੀ ਉਹ ਕੰਪਲੀਟ ਕਰਨਗੇ, ਬਣਨਗੇ ਜਾਂ ਨਹੀਂ, ਫਿਲਹਾਲ ਤਾਂ ਇਹ ਤਾਂ ਲੋਕਾਂ ਦੇ ਹੱਥ ਦੇ ਵਿੱਚ ਹੈ। ਤਾਂ 27 ਦੇ ਵਿੱਚ ਪਤਾ ਲੱਗੇਗਾ ਜੀ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦੇਣਗੇ ਜੀ।